Nawanshahr Doaba YouTube channel ਦੀ ਇਹ ਕੋਸ਼ਿਸ਼ ਰਹੀ ਆ, ਜਿੰਨੇ ਵੀ ਕਿਸੇ ਵੀ ਧਰਮ ਨਾਲ ਸੰਬੰਧਿਤ ਪ੍ਰੋਗਰਾਮ ਹੋਣ, ਉਹਨਾਂ ਦੇ ਜੋ ਵੀ ਪ੍ਰੋਗਰਾਮ ਹੁੰਦੇ ਨੇ ਉਹ ਤੁਹਾਨੂੰ ਦਿਖਾਏ ਜਾਣ, ਔਰ ਦਿਖਾਉਂਦਾ ਵੀ ਆ। ਹੋਰ ਇਸ ਵਕਤ ਇਹ ਵੀ ਅਸੀਂ ਕਰ ਦਿੱਤਾ ਕਿ ਕਈ ਵਾਰ ਬਹੁਤ ਸਾਰੀਆਂ ਥਾਵਾਂ ਤੇ ਸਾਡੇ ਕੋਲ ਜਾ ਨਹੀਂ ਹੁੰਦਾ ਤੇ ਅਸੀਂ ਉਹਨਾਂ ਸਥਾਨਾਂ ਤੇ ਜਿਹੜੇ ਪ੍ਰਬੰਧਕ ਹੁੰਦੇ ਆ ਉਹਨਾਂ ਨੂੰ ਕਹਿ ਦੇਈਦਾ ਕਿ ਸਾਡੇ ਕੋਲ ਮਤਲਬ ਇੰਨੀਆਂ ਜ਼ਿਆਦਾ ਥਾਵਾਂ ਤੇ ਜਾਣਾ ਮੁਸ਼ਕਲ ਆ, ਕਿ ਤੁਸੀਂ ਇਸ ਤਰ੍ਹਾਂ ਕਰਕੇ ਸਾਨੂੰ ਆਪਣੇ ਜਿਹੜੇ ਜੋ ਪ੍ਰੋਗਰਾਮ ਹੋ ਰਹੇ ਆ ਉਹਦੀ ਇੱਕ ਵੀਡੀਓ ਬਣਾ ਕੇ ਸਾਨੂੰ ਭੇਜ ਦਿਓ। ਔਰ ਵਾਕਿਆ ਹੀ ਕਈ ਵਾਰ ਕੀ ਹੁੰਦਾ, ਵੀਡੀਓ ਜਿਸ ਤਰ੍ਹਾਂ ਅਸੀਂ ਸੈਲਫੀ ਲੈਂਦੇ ਆ ਇੱਦਾਂ ਬਣਾ ਕੇ ਭੇਜ ਦਿੰਦੇ ਆ। ਸਾਨੂੰ ਚੌਰਸਦਾਰ ਨੂੰ ਜਿਸ ਤਰ੍ਹਾਂ ਹੈਗਾ ਨਾ, ਚੌੜਾਈਦਾਰ ਨੂੰ ਜਿਹੜੀ ਆ ਉਹ ਵੀਡੀਓ ਬਣਾ ਕੇ ਜਿਹੜੀ ਭੇਜੀ ਜਾਵੇ, ਮੈਂ ਰਿਕੁਐਸਟ ਕਰਦਾ, ਕਿਉਂਕਿ ਜਿਸ ਤਰ੍ਹਾਂ ਅਸੀਂ ਸੈਲਫੀ ਸਿੱਧਾ ਮੋਬਾਇਲ ਦੇ ਨਾਲ ਲੈਂਦੇ ਹਾਂ ਉਹਦੇ ਵਿੱਚ ਕਈ ਵਾਰ ਸਾਨੂੰ ਸੈਟਿੰਗ ਕਰਨ ਦੇ ਵਿੱਚ ਕਾਫੀ ਦਿੱਕਤ ਆਉਂਦੀ ਹੈਗੀ ਆ। ਹੁਣ ਜਨਮ ਅਸ਼ਟਮੀ ਦਾ ਜਿਹੜਾ ਦਿਨ ਸੀਗਾ, ਕ੍ਰਿਸ਼ਨ ਅਸ਼ਟਮੀ ਦਾ ਦਿਨ, ਇਹ ਬਹੁਤ ਮੰਦਰਾਂ ਦੇ ਵਿੱਚ ਮਨਾਇਆ ਗਿਆ, ਸ਼ਰਧਾ ਪੂਰਵਕ ਮਨਾਇਆ ਗਿਆ। ਔਰ ਅਸੀਂ ਇੱਕ ਹੋਰ ਵੀ ਕੀਤਾ, ਔਰ ਰਾਤ ਦੇ ਗਿਆਰਾਂ ਵਜੇ ਤੱਕ ਸਾਡੇ ਕੋਲ ਜਿਹੜੇ ਜਿਹੜੇ ਮੰਦਰਾਂ ਦੀਆਂ ਮੰਦਰਾਂ ਵਿੱਚ ਪ੍ਰੋਗਰਾਮ ਮਨਾਏ ਗਏ, ਅਸੀਂ ਜਿਸ ਤਰ੍ਹਾਂ ਨਵਾਂ ਸ਼ਹਿਰ ਹੋਇਆ, ਗੁਰਾਇਆ ਹੋ ਗਿਆ, ਜਲੰਧਰ ਹੋ ਗਿਆ ਅਤੇ ਹੋਰ ਕਈ ਥਾਵਾਂ ਹੋ ਗਈਆਂ, ਔੜ ਹੋ ਗਿਆ, ਜਿਸ ਤਰ੍ਹਾਂ ਸਾਡੇ ਕੋਲ ਪ੍ਰੋਗਰਾਮਾਂ ਦੀ ਆਉਂਦੇ ਰਹੀ ਵੀਡੀਓ, ਅਸੀਂ ਰਾਤ ਦੇ ਗਿਆਰਾਂ ਵਜੇ ਜਨਮ ਅਸ਼ਟਮੀ ਵਾਲੇ ਦਿਨ, ਬੀਤੇ ਦਿਨ, ਮਤਲਬ ਉਹ ਸਾਰੀ ਕਵਰੇਜ ਜਿਹੜੀ ਨਾਲ ਦੀ ਨਾਲ ਹੀ ਲਗਾਉਂਦੇ ਰਹੇ। ਅਤੇ ਹੁਣ ਸਾਡੇ ਕੋਲ ਕੁਝ ਹੋਰ ਵੀ ਵੀਡੀਓ ਰਾਤ ਆਈਆਂ ਸੀਗੀਆਂ, ਉਹ ਰਾਤ ਬਾਰਾਂ ਵਜੇ ਤੋਂ ਕਰੀਬ ਬਾਅਦ ਬਾਅਦ ਵਿੱਚ ਆਈਆਂ। ਅਤੇ ਅੱਜ ਮੈਂ ਕੁਛ ਨਿੱਜੀ ਕੰਮ ਲਈ ਫਿਰ ਗਿਆ ਸੀ ਜਲੰਧਰ, ਅਤੇ ਨਿੱਜੀ ਕੰਮ 'ਤੇ ਗਿਆ ਸੀ, ਅਤੇ ਇਸ ਕਰਕੇ ਜਿਹੜੀ ਵੀਡੀਓ ਮੈਂ ਹੁਣ ਲਗਾ ਰਿਹਾ ਹੈਗਾ ਆ। ਅਤੇ ਇੱਕ ਮੈਂ ਹੋਰ ਚੀਜ਼ ਦੇਖੀ ਆ ਕਿ ਬਹੁਤ ਸਾਰੇ ਮੰਦਰਾਂ ਵਿੱਚ ਪ੍ਰੋਗਰਾਮ ਕੀਤੇ ਜਾਂਦੇ ਆ, ਕੁਛ ਮੰਦਰ ਕੁਝ ਨਿੱਜੀ ਤੌਰ 'ਤੇ ਬਣ ਕੇ ਰਹਿ ਗਏ ਨੇ। ਨਿੱਜੀ ਤੌਰ 'ਤੇ ਮਤਲਬ ਬਣ ਕੇ ਰਹਿ ਗਏ ਨੇ ਕਿ ਉਹ ਥੋੜ੍ਹੇ ਜਿਹੇ ਬੰਦੇ ਹੁੰਦੇ ਆ, ਆਪੇ ਪ੍ਰੋਗਰਾਮ ਕਰ ਲੈਂਦੇ ਆ ਅਤੇ ਸ਼ੋਅ ਕੀਤਾ ਜਾਂਦਾ ਕਿ ਅਸੀਂ ਪਬਲਿਕ ਲੈਵਲ ਦਾ ਪ੍ਰੋਗਰਾਮ ਕਰ ਰਹੇ ਹੈਗੇ ਆ, ਜਦ ਕਿ ਪਬਲਿਕ ਦੀ ਇਨਵੋਲਵਮੈਂਟ ਉਹਦੇ ਵਿੱਚ ਜ਼ੀਰੋ ਹੁੰਦੀ ਹੈਗੀ ਆ। ਚੰਦ ਕੁ ਬੰਦੇ ਜਿਹੜੇ ਆ ਉਹਨੂੰ ਇੱਕ ਇਹ ਦੱਸ ਦਿੰਦੇ ਆ ਕਿ ਅਸੀਂ ਆਹ ਪ੍ਰੋਗਰਾਮ ਦੀ ਜਿਹੜੀ ਆ ਜਨਮ ਅਸ਼ਟਮੀ ਮਨਾਈ ਹੈਗੀ ਆ ਜਾਂ ਅਸੀਂ ਆਹ ਪ੍ਰੋਗਰਾਮ ਮਨਾਇਆ ਹੈਗਾ। ਲੇਕਿਨ ਉਹ ਫਿਰ ਇੱਕ ਧਾਰਮਿਕ ਆਸਥਾ ਨਾਲ, ਜੋ ਮੇਰੀ ਸੋਚ ਆ, ਬਾਕੀਆਂ ਦੀ ਸੋਚ ਜ਼ਰੂਰੀ ਨਹੀਂ ਇੰਨਾ ਸਹਿਮਤ ਹੋਵੇ, ਉਹ ਇੱਕ ਆਸਥਾ ਨਾਲ ਵੀ ਖਿਲਵਾੜ ਆ, ਉਹ ਇੱਕ ਪ੍ਰੋਗਰਾਮ ਧਾਰਮਿਕ ਨਹੀਂ ਉਸ ਨੂੰ ਕਿਹਾ ਜਾ ਸਕਦਾ, ਕਿਉਂਕਿ ਉਹ ਆਪਣੇ ਨਿੱਜੀ ਤੌਰ ਦੇ ਉੱਪਰ ਹੀ ਮਨਾ ਲਿਆ ਜਾਂਦਾ ਆ। ਪਰ ਜਦੋਂ ਉਸ ਮੰਦਰਾਂ ਦੇ ਵਿੱਚ ਪੈਸਾ ਆਉਂਦਾ ਤਾਂ ਉਹ ਪਬਲਿਕ ਦਾ ਜਿਹੜਾ ਮਰਜ਼ੀ ਜਾਤੀ ਦਾ ਦੇ ਦੇਵੇ, ਜਿਹੜਾ ਮਰਜ਼ੀ ਧਰਮ ਦਾ ਦੇ ਦੇਵੇ, ਉਹਨੂੰ ਇਨਕਾਰ ਨਹੀਂ ਕੀਤਾ ਜਾਂਦਾ ਹੈਗਾ। ਸੋ ਇਹੋ ਜਿਹੇ ਜਿਹੜੇ ਕੋਈ ਪ੍ਰੋਗਰਾਮ ਕਰਦੇ ਆ, ਜਦੋਂ ਪ੍ਰੋਗਰਾਮ ਕਰਨਾ ਤਾਂ ਉਹ ਆਪਣੇ ਬੰਦਿਆਂ ਦੇ ਵਿੱਚ, ਥੋੜ੍ਹੇ ਜਿਹੇ ਬੰਦਿਆਂ ਦੇ ਵਿੱਚ ਕਰ ਲੈਂਦੇ ਆ ਅਤੇ ਉਹਨੂੰ ਰੂਪ ਦਿੱਤਾ ਜਾਂਦਾ ਕਿ ਆਹ ਜੀ ਅਸੀਂ ਪ੍ਰੋਗਰਾਮ ਕੀਤਾ। ਇੱਥੋਂ ਤੱਕ ਕਿ ਕਈ ਵਾਰ ਤਾਂ ਮੈਂ ਦੇਖਿਆ ਕਈ ਮੁਹੱਲਿਆਂ ਵਿੱਚ ਵੀ ਮੰਦਰ ਨੇ ਅਤੇ ਉਹ ਆਪਣੇ ਮੁਹੱਲੇ ਵਾਲਿਆਂ ਨੂੰ ਵੀ ਇਨਵਾਈਟ ਨਹੀਂ ਕਰਦੇ ਹੈਗੇ।
ਸੋ ਮੇਰੇ ਕਹਿਣ ਦਾ ਭਾਵ ਇਹ ਆ ਕਿ ਜਿਹੜੀ ਧਾਰਮਿਕ ਪ੍ਰੋਗਰਾਮ ਕਰਨ ਦਾ ਤਾਂ ਹੀ ਫਾਇਦਾ ਆ ਜੇ ਉਸ ਵਿੱਚ ਆਮ ਪਬਲਿਕ ਨੂੰ ਬਿਨਾਂ ਜਾਤ ਧਰਮ ਤੋਂ, ਬਿਨਾਂ ਕਿਸੇ ਵਿਤਕਰੇ ਤੋਂ ਸਾਰਿਆਂ ਨੂੰ ਉਹਦੇ ਵਿੱਚ ਜਿਹੜਾ ਬੁਲਾਇਆ ਜਾਵੇ। ਉਹ ਇੱਕ ਪ੍ਰੋਗਰਾਮ ਜਿਹੜਾ ਆ ਉਸ ਦੇ ਵਿੱਚ ਜਿਹਨੂੰ ਕਹਿੰਦੇ ਆ ਰੱਬ ਵੀ ਰਾਜ਼ੀ ਹੁੰਦਾ ਆ। ਜੇ ਨਿੱਜੀ ਤੌਰ ਦੇ ਉੱਪਰ ਹੀ ਪ੍ਰੋਗਰਾਮ ਨੂੰ ਮਨਾ ਕੇ ਕਰ ਲਿਆ ਜਾਂਦਾ ਹੈਗਾ, ਉਹਨਾਂ ਨੂੰ ਅਸੀਂ ਪ੍ਰੋਗਰਾਮ ਨਹੀਂ ਕਹਾਂਗੇ। ਅਤੇ ਇਹ ਸਾਰਿਆਂ 'ਤੇ ਵੀ ਲਾਗੂ ਨਹੀਂ ਹੁੰਦਾ, ਕੁਛ ਕੁ ਜਗ੍ਹਾ 'ਤੇ ਇਹੋ ਜਿਹੇ ਮੈਂ ਥਾਵਾਂ 'ਤੇ ਜ਼ਰੂਰ ਦੇਖਿਆ ਹੈਗਾ। ਅਤੇ Nawanshahr Doaba YouTube channel ਨੂੰ ਜਦੋਂ ਕੋਈ ਵੀ ਪ੍ਰੋਗਰਾਮ ਕਰਦਾ, ਧਾਰਮਿਕ ਪ੍ਰੋਗਰਾਮ ਹੁੰਦੇ ਆ, ਅਸੀਂ ਉਹਨਾਂ ਦੀ ਕਵਰੇਜ ਕਰਦੇ ਹੈਗੇ ਆ। ਸੋ ਇਸ ਨੂੰ ਕੋਈ ਨਿੱਜੀ ਅਟੈਕ ਵੀ ਨਾ ਸਮਝ ਲਏ, ਜੇ ਕੋਈ ਸਮਝਦਾ ਹੋਏਗਾ ਉਹ ਉਸ ਦੀ ਆਪਣੀ ਸਮਝ ਹੋਏਗੀ। ਅਤੇ ਆਹ ਜਿਹੜਾ ਬਾਬਾ ਬਾਲਕ ਨਾਥ ਮੰਦਰ ਗੋਸਲਾ ਵਿਖੇ ਵੀ ਜਨਮ ਅਸ਼ਟਮੀ ਮਨਾਈ ਗਈ। ਸ਼੍ਰੀ ਬਾਂਕੇ ਬਿਹਾਰੀ ਗੋਸ਼ਾਲਾ ਮੂਸਾਪੁਰ ਵੀ ਨਵਾਂ ਸ਼ਹਿਰ ਜਨਮ ਅਸ਼ਟਮੀ ਮਨਾਈ ਗਈ, ਉਸ ਦੀ ਜਿਹੜੀਆਂ ਵੀਡੀਓ ਆ ਅਸੀਂ ਤੁਹਾਡੀ ਨਜ਼ਰ ਕਰ ਰਹੇ ਹੈਗੇ ਆ। ਸੋ ਕਿਸੇ ਨੇ ਵੀ ਪ੍ਰੋਗਰਾਮ ਕੋਈ ਧਾਰਮਿਕ ਆਸਥਾ ਤਦੇ ਹੁੰਦੀ ਆ ਸਮਝੋ ਕਿ ਜੇ ਸਾਰਿਆਂ ਨੂੰ ਨਾਲ ਰਲ ਮਿਲ ਕੇ ਜਿਹੜੀ ਆ ਪ੍ਰੋਗਰਾਮ ਨੂੰ ਕੀਤਾ ਜਾਵੇ। ਆਓ ਦੇਖਦੇ ਹਾਂ ਇੱਕ ਰਿਪੋਰਟ।
ਦੀ ਹੋ ਗਈ ਪੇਸ਼ੀ,
ਭਰੀ ਅਦਾਲਤ ਸਖੀਆਂ ਬੋਲੀ, ਜਦੋਂ ਠਾਕੁਰ ਦੀ ਪੇਸ਼ੀ ਹੋਈ, ਸ਼ਾਮ ਪਿਆ ਦੀ ਹੋ ਗਈ ਪੇਸ਼ੀ, ਉਹ ਭਰੀ ਅਦਾਲਤ ਸਖੀਆਂ ਬੋਲੀ,
ਅਦਾਲਤ ਸਖੀਆਂ ਬੋਲੀ। ਦੀ ਹੋ ਗਈ ਪੇਸ਼ੀ। ਅਦਾਲਤ ਸਖੀਆਂ
ਭਰੀ ਅਦਾਲਤ ਸਖੀਆਂ ਬੋਲੀ,
ਬੜੀ ਅਦਾਲਤ ਸਖੀਆਂ ਬੋਲੀ।
ਸਾਰੀ ਅੱਜ ਗਊਸ਼ਾਲਾ ਬੋਲੀ,
ਸਾਰੀ ਅੱਜ ਗੌਸ਼ਾਲਾ ਬੋਲੀ।
ਕਿਹੜੇ ਕਿਹੜੇ ਗਊਸ਼ਾਲਾ? ਸਾਰੀ ਅੱਜ ਗਊਸ਼ਾਲਾ ਬੋਲੀ,
ਸਾਰੀ ਅੱਜ ਗੌਸ਼ਾਲਾ ਬੋਲੀ।
ਗਊਸ਼ਾਲਾ ਵਾਲੇ ਕਹਿੰਦੇ ਵੇ ਮੁਰਲੀ ਵਾਲਿਆ, ਜੇ ਤੂੰ ਕਿਰਪਾ ਨਹੀਂ ਕੀਤੀ ਸਾਡੇ ਤੇ, ਤੇਰੀ ਮੁਰਲੀ ਜ਼ਬਤ ਕਰਾ ਦਾਂਗੇ। ਤੇਰੀ ਮੁਰਲੀ ਜ਼ਬਤ ਕਰਾ ਦਾਂਗੇ, ਦਿਲ ਲੈ ਗਿਆ ਮੁਰਲੀ ਵਾਲਾ।
ਦਿਲ ਲੈ ਗਿਆ ਮੁਰਲੀ ਵਾਲਾ।
ਤੇਰੀ ਮੁਰਲੀ ਜ਼ਬਤ ਕਰਾ ਦਾਂਗੇ, ਦਿਲ ਲੈ ਗਿਆ ਮੁਰਲੀ ਵਾਲਾ।
ਦੀ ਹੋ ਗਈ, ਦੀ ਹੋ
ਗਊਸ਼ਾਲਾ ਬੋਲੀ, ਅੱਜ ਗਊਸ਼ਾਲਾ ਬੋਲੀ, ਅੱਜ ਗਊਸ਼ਾਲਾ ਬੋਲੀ, ਅੱਜ ਗਊਸ਼ਾਲਾ।
ਸ਼ਾਮ ਪਿਆ ਦੀ ਹੋ ਗਈ ਪੇਸ਼ੀ।
ਭਰੀ ਅਦਾਲਤ ਸਖੀਆਂ ਬੋਲੀ, ਜਦੋਂ ਠਾਕੁਰ ਦੀ ਪੇਸ਼ੀ ਹੋਈ, ਸ਼ਾਮ ਪਿਆ ਦੀ ਹੋ ਗਈ ਪੇਸ਼ੀ।
ਅਦਾਲਤ ਸਖੀਆਂ ਬੋਲੀ। ਪਿਆ ਦੀ ਹੋ ਗਈ ਪੇਸ਼ੀ।
ਉਹ ਭਰੀ ਅਦਾਲਤ ਸਖੀਆਂ ਬੋਲੀ, ਉਹ ਭਰੀ ਅਦਾਲਤ ਸਖੀਆਂ ਬੋਲੀ।
ਅਦਾਲਤ ਸਖੀਆਂ ਬੜੀ ਅਦਾਲਤ ਸਖੀਆਂ ਬੋਲੀ।
ਸਾਰੀ ਅੱਜ ਗਊਸ਼ਾਲਾ ਬੋਲੀ,
ਸਾਰੀ ਅੱਜ ਗੌਸ਼ਾਲਾ ਬੋਲੀ।
ਕਿਹੜੇ ਕਿਹੜੇ ਗਊਸ਼ਾਲਾ? ਸਾਰੀ ਅੱਜ ਗਊਸ਼ਾਲਾ ਬੋਲੀ,
ਸਾਰੀ ਅੱਜ ਗੌਸ਼ਾਲਾ ਬੋਲੀ।
ਗਊਸ਼ਾਲਾ ਵਾਲੇ ਕਹਿੰਦੇ ਵੇ ਮੁਰਲੀ ਵਾਲਿਆ, ਜੇ ਤੂੰ ਕਿਰਪਾ ਨਹੀਂ ਕੀਤੀ ਸਾਡੇ ਤੇ, ਤੇਰੀ ਮੁਰਲੀ ਜ਼ਬਤ ਕਰਾ ਦਾਂਗੇ। ਤੇਰੀ ਮੁਰਲੀ ਜ਼ਬਤ ਕਰਾ ਦਾਂਗੇ, ਦਿਲ ਲੈ ਗਿਆ ਮੁਰਲੀ ਵਾਲਾ।
ਦਿਲ ਲੈ ਗਿਆ ਮੁਰਲੀ ਵਾਲਾ।
ਤੇਰੀ ਮੁਰਲੀ ਜ਼ਬਤ ਕਰਾ ਦਾਂਗੇ, ਦਿਲ ਲੈ ਗਿਆ ਮੁਰਲੀ ਵਾਲਾ।
ਪਿਆ ਦੀ ਹੋ
ਅਦਾਲਤ ਸਖੀਆਂ ਬੋਲੀ, ਜਦੋਂ ਠਾਕੁਰ ਦੀ ਪੇਸ਼ੀ ਹੋਈ, ਸ਼ਾਮ ਪਿਆ ਦੀ ਹੋ ਗਈ ਪੇਸ਼ੀ।
ਅਦਾਲਤ ਸਖੀਆਂ ਬੋਲੀ। ਪਿਆ ਦੀ ਹੋ ਗਈ ਪੇਸ਼ੀ।
ਉਹ ਭਰੀ ਅਦਾਲਤ ਸਖੀਆਂ ਬੋਲੀ, ਉਹ ਭਰੀ ਅਦਾਲਤ ਸਖੀਆਂ ਬੋਲੀ।
ਅਦਾਲਤ ਸਖੀਆਂ ਬੜੀ ਅਦਾਲਤ ਸਖੀਆਂ ਬੋਲੀ।
ਸਾਰੀ ਅੱਜ ਗਊਸ਼ਾਲਾ ਬੋਲੀ,
ਸਾਰੀ ਅੱਜ ਗੌਸ਼ਾਲਾ ਬੋਲੀ।
ਕਿਹੜੇ ਕਿਹੜੇ ਗਊਸ਼ਾਲਾ? ਸਾਰੀ ਅੱਜ ਗਊਸ਼ਾਲਾ ਬੋਲੀ,
ਸਾਰੀ ਅੱਜ ਗੌਸ਼ਾਲਾ ਬੋਲੀ।
ਗਊਸ਼ਾਲਾ ਵਾਲੇ ਕਹਿੰਦੇ ਵੇ ਮੁਰਲੀ ਵਾਲਿਆ, ਜੇ ਤੂੰ ਕਿਰਪਾ ਨਹੀਂ ਕੀਤੀ ਸਾਡੇ ਤੇ, ਤੇਰੀ ਮੁਰਲੀ ਜ਼ਬਤ ਕਰਾ ਦਾਂਗੇ। ਤੇਰੀ ਮੁਰਲੀ ਜ਼ਬਤ ਕਰਾ ਦਾਂਗੇ, ਦਿਲ ਲੈ ਗਿਆ ਮੁਰਲੀ ਵਾਲਾ।
ਦਿਲ ਲੈ ਗਿਆ ਮੁਰਲੀ ਵਾਲਾ।
ਤੇਰੀ ਮੁਰਲੀ ਜ਼ਬਤ ਕਰਾ ਦਾਂਗੇ, ਦਿਲ ਲੈ ਗਿਆ ਮੁਰਲੀ ਵਾਲਾ।
ਸ਼੍ਰੀ ਬਾਂਕੇ ਬਿਹਾਰੀ ਗੋਸ਼ਾਲਾ ਮੂਸਾਪੁਰ ਨਵਾਂ ਸ਼ਹਿਰ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।